ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਭਿੱਟੇਵੱਧ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਇਸ ਘਰ ਦੇ ਵਿੱਚ ਆਪਾਂ ਜਿਹੜੀ ਪਹਿਲੀ ਵੀਡੀਓ ਆਪਾਂ ਬਣਾਉਣ ਲੱਗੇ ਆ, ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਤੇ ਦੋ ਤੁਹਾਨੂੰ ਗਾਵਾਂ ਦਿਖਾਉਣੀਆਂ ਵਾ। ਕੱਲਾ ਕੱਲਾ ਪਸ਼ੂ ਤੁਹਾਨੂੰ ਬਾਹਰ ਕੱਢ ਕੇ ਚੰਗੀ ਤਰ੍ਹਾਂ ਵਿਖਾਵਾਂਗੇ। ਤੇ ਪਹਿਲੀ ਵੀਡੀਓ ਵਾ ਆਪਣੀ ਇਸ ਘਰ ਦੇ ਵਿੱਚੋਂ। ਆਪਣੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਖੜੇ ਆਪਣੀ ਮਰਜ਼ੀ ਦੇ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਨਾਮ ਦੱਸ ਦੇ ਕਰੀ ਆਪਣਾ।
ਨਾਮ ਗੁਰਭੇਜ, ਪਿੰਡ ਭਿੱਟੇਵੱਢ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂ ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਇਕਿਆਸੀ ਚਾਰ ਬਾਹਠ ਜ਼ੀਰੋ ਸੈਂਤੀ ਇਕਹੱਤਰ।
ਤੇ ਲੋਪਕ ਜਗਾਵਾਂ ਵੀ ਲੱਗ ਗਈ ਆਪਾਂ ਨੂੰ ਹਨਾ, ਤੇ ਸ਼੍ਰੀ ਰਾਮ ਤੀਰਥ ਵੀ ਲੱਗ ਗਈ ਆ।
ਹਾਂਜੀ ਹਾਂਜੀ, ਨੇੜੇ ਪੈ ਜਾਂਦਾ। ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਪਹਿਲਾਂ ਵਪਾਰ ਦਾ ਹੀ ਕੰਮ ਉੱਤਰ ਆਪਣਾ, ਪਸ਼ੂ ਰੂਟੀਨ ਚ ਆਉਂਦੇ ਜਾਂਦੇ ਰਹਿੰਦੇ ਹਨਾ।
ਹਾਂਜੀ, ਆਪਣਾ ਵਪਾਰ ਦਾ ਜੀ। ਹਾਂਜੀ ਹਾਂਜੀ ਹਾਂਜੀ।
ਚਲੋ ਫਿਰ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਵੈੜ, ਇਹ ਤੋਂ ਹੀ ਆਪਾਂ ਸ਼ੁਰੂਆਤ ਕਰ ਲਈਏ। ਆ ਥਣ ਦੇਖ ਸਕਦੇ ਇੱਥੇ ਲਾਗੇ ਤੋਂ। ਤੇ ਬੱਚਾ ਕੀ ਜੇ ਵੀਰ ਜੀ ਇਹਦੇ ਮਗਰ?
ਬੱਚਾ ਵੱਛੀ ਜੋ ਮਗਰ।
ਅੱਛਾ, ਇਹਦੇ ਮਗਰ ਵੱਛੀ ਆ।
ਹਾਂਜੀ, ਤੀਜਾ ਦਿਨ ਅੱਜ ਸੂਈ ਨੂੰ ਜੋ।
ਤੇ ਕਿੰਨਵਾਂ ਸੂਆ ਸੂਈ ਜੀ ਵੀਰ ਜੀ?
ਸੂਆ ਪਹਿਲਾ ਜੀ।
ਪਹਿਲਾ ਸੂਆ ਸੂਈ ਆ।
ਹਾਂਜੀ, ਬੌਲਾ ਦਸ ਕਿਲੋ ਹੋਊਗਾ ਜੀ।
ਕਿੰਨਾ ਦੁੱਧ ਤਿਆਰ ਮੌਕੇ ਹੈਗਾ? ਦਸ ਲੀਟਰ ਪੱਕਾ।
ਹਾਂਜੀ, ਦੋ ਟਾਈਮ ਚੋ ਕੇ ਕਰ ਸਕਦਾ।
ਲਿਆ ਫਿਰ ਤੋਰੋ ਇੱਕ ਵਾਰੀ। ਉਤਰਾ ਕਿੰਨਾ ਕੁ ਦੁੱਧ ਚਵਾ ਜੂਗੀ?
ਦੁੱਧ ਬਾਰਾਂ ਤੇਰਾਂ ਕਿਲੋ ਚਵਾ ਜੂਗੀ ਜੀ।
ਠੀਕ ਹੈ ਜੀ।
ਹਾਂਜੀ,
ਬਾਕੀ ਦੁੱਧ ਜਿਹੜਾ ਵੀਰ ਜੀ ਨੇ ਕਹਿੰਦੇ ਕਿ ਮੌਕੇ ਤੇ ਜਿਹੜਾ ਦਸ ਲੀਟਰ ਤਿਆਰ ਆ।
ਬਾਕੀ ਠੰਡੀ ਧੀਰੀ ਕੋਈ
ਬਾਕੀ ਕੋਈ ਵੀਰ ਆਪਣੀ ਚਵਾਈ ਕਰਕੇ ਖੜੇ, ਉਸ ਤਰ੍ਹਾਂ ਠੰਡੀ ਧੀਰੀ ਆ ਜਿਹੜੀ। ਹਾਂ, ਦੇਖ ਸਕਦੇ ਦੂਰ ਤੋਂ। ਬਾਕੀ ਮੌਸਮ ਠੰਡਾ ਹੋਣ ਕਰਕੇ ਪਸ਼ੂ ਵੀ ਜਿਹੜੇ ਅੰਦਰ ਹੀ ਬੰਨੇ ਆ, ਅੰਦਰਾਂ 'ਚ ਹੀ ਹੁੰਦੇ ਸਾਰਿਆਂ ਦੇ। ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਵੀਰ ਜੀ ਭਾਜੀ ਚਾਲੀ ਮੰਗੀ ਜਾਈਏ, ਪੈਂਤੀ ਦੀ ਹਾਂ ਨਾ ਦੇ ਦਾਂਗੇ, ਬਾਕੀ ਮਾਨ ਤਾਨ ਹੋ ਜੂਗਾ ਜੀ।
ਦੇ ਦੋਗੇ ਪੈਂਤੀ, ਮਾਨ ਤਾਨ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ ਹਾਂਜੀ, ਮੌਕੇ ਦਾ ਮਾਨ।
ਠੀਕ ਹੈ ਜੀ।
ਹਾਂਜੀ
ਬਾਕੀ ਇੱਥੇ ਆ ਕੇ ਕੋਈ ਵੀਰ ਆਪਣੀ ਚਵਾਈ ਕਰਕੇ ਲੈ ਜੇ। ਠੀਕ ਹੈ ਜੀ। ਤੇ ਆ ਵੀ ਸੂਈ ਸਵਾਈ, ਇਹਦੇ ਮਗਰ ਬੱਚਾ ਕੀ ਜੀ?
ਹਾਂਜੀ, ਇਹਦੇ ਮਗਰ ਵੱਛਾ ਜੀ।
ਇਹਦੇ ਮਗਰ ਵੱਛਾ ਹੈ।
ਹਾਂਜੀ,
ਆ ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ। ਇਹਦੇ ਕੋਲ ਵੀਰ ਜੀ ਕਿੰਨਾ ਹੈ ਦੁੱਧ ਤਿਆਰ?
ਇਹਦੇ ਥੱਲੇ ਦਸ ਕਿਲੋ ਠੰਡਾ ਕਰਕੇ ਹੋਊਗਾ ਜੀ।
ਅੱਛਾ, ਇਹਦੇ ਕੋਲ ਵੀ ਦਸ ਲੀਟਰ ਹੈਗਾ ਵਾ।
ਹਾਂਜੀ, ਲੀਟਰ ਵਾਲਾ ਹੋਊਗਾ।
ਦੋ ਟਾਈਮ ਚਵਾ ਦੋਗੇ?
ਹਾਂਜੀ, ਦੋ ਟਾਈਮ ਭਾਵੇਂ ਤਿੰਨ ਟਾਈਮ ਚ ਹੋਵੇ।
ਲਿਆ ਫਿਰ ਤੋਰ ਦਈਏ ਇਹਨਾਂ ਨੂੰ।
ਸੂਆ ਇਹਦਾ ਵੀ ਪਹਿਲਾਂ ਹੀ।
ਅੱਛਾ, ਇਹਦਾ ਵੀ ਪਹਿਲਾ ਸੂਆ ਹੀ ਆ। ਦੁੱਧ ਇਹਦੇ ਕੋਲ ਵੀ ਮੌਕੇ ਤੇ ਜਿਹੜਾ ਵਾ ਦਸ ਲੀਟਰ ਜਿਹੜਾ ਤਿਆਰ ਦੱਸਦੇ ਆ। ਰੰਗ ਰੂਪ ਤੋਂ ਦੇਖ ਸਕਦੇ ਜੀ। ਬਾਕੀ ਸੂਈ ਸਵਾਈ ਆ, ਆਪਣੀ ਚਵਾਈ ਕਰਕੇ ਲੈ ਜਾਓ।
ਤੇ ਕੀ ਰੱਖੀਏ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਵੀਰ ਜੀ ਮੁੱਲ ਇਹਦਾ ਵੀ ਭਾਵੇਂ ਚਾਲੀ ਮੰਗੀ ਜਾਈਏ, ਪੈਂਤੀ ਦੀ ਹਾਂ ਨਾ ਦੇਣੀ ਹੈ।
ਅੱਛਾ, ਇਹ ਵੀ ਪੈਂਤੀ ਹਜ਼ਾਰ ਦੀ ਦੇਣੀ ਆ।
ਹਾਂਜੀ, ਤੇ ਮਾਨ ਤਾਨ ਇਹ ਚੋਂ ਵੀ ਹੋ ਜਾਊਗਾ ਜੀ।
ਚਲੋ ਫੋਨ ਲਾਵੇ ਕੋਈ ਹਨਾ ਇੱਕ ਵਾਰੀ।
ਹਾਂਜੀ,
ਤੇ ਹੁਣ ਮੱਝਾਂ ਦਿਖਾ ਦਈਏ।
ਐਵੇਂ ਕਰਦੀ ਹੈ।
ਆ ਗੱਬਣ ਮੱਝ ਜੇ,
ਹਾਂਜੀ,
ਚੰਗੇ ਭਾਰੇ ਪੱਲੇ ਦੀ ਮੱਝ ਆ ਜਿਹੜੀ, ਆਹ ਦੇਖ ਸਕਦੇ ਜੇ ਪਿੱਠ ਪੁੜੇ ਦੇ।
ਵੀਹ ਕਿਲੋ ਦੀ ਮੈਂ ਦੀ ਗਾਰੰਟੀ ਹੋਊਗੀ।
ਕਿੰਨਾ ਚਵਾਜੇ ਦੁੱਧ?
ਵੀਹ ਕਿਲੋ ਮੈਂ।
ਚਵਾਜੋ ਵੀਹ ਲੀਟਰ।
ਹਾਂਜੀ ਹਾਂਜੀ, ਗਾਰੰਟੀ ਦਿੱਤੀ ਜੀ।
ਅੱਛਾ, ਤੇ ਸੂਆ ਕਿੰਨਾ ਇਹਦਾ?
ਹਾਂਜੀ, ਸੂਆ ਤੀਜਾ ਹੀ ਹੋਊਗਾ।
ਤੀਸਰਾ ਸੂਆ ਆ। ਤੇ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਕਿੰਨਾ ਕੁ ਵੀਰ ਜੀ ਲੈ ਜਾਊ ਟਾਈਮ ਇਹ?
ਟਾਈਮ ਦਿਨ ਅੱਠ ਦਸ ਖੜ ਸਕਦੀ ਜੋ।
ਅੱਠ ਦਸ ਦਿਨ ਲੈ ਜਾਊਗੇ।
ਹਾਂਜੀ ਹਾਂਜੀ, ਇੰਨੇ ਦਿਨ ਲੱਗੇ
ਲਿਆ ਫਿਰ ਤੋਰੋ ਹਾਂ ਇੱਕ ਵਾਰੀ ਇਹਨੂੰ। ਬਾਕੀ ਪੂਰੇ ਭਾਰੇ ਪੱਲੇ ਦੀ ਮੱਝ ਹੈ। ਮੱਝਾਂ ਜਿਹੜੀਆਂ ਤਿੰਨੇ ਹੀ ਭਾਰੀਆਂ ਵਾ। ਇੱਕ ਵਾਰੀ ਵੀਰ ਜੀ ਸਿੱਧੀ ਲਾਇਓ ਪੂਰੀ। ਆਹ ਦੇਖ ਸਕਦੇ ਜੇ। ਬਾਕੀ ਕੋਈ ਵੀਰ ਇੱਥੇ ਆ ਕੇ ਵੇਖੇ, ਆਪਣੀ ਪਸੰਦ ਕਰਕੇ ਖੜੇ। ਪੂਰੀ ਚੜਾਈ ਜੇ, ਦੋ ਮੱਝਾਂ ਵਰਗੀ ਕੱਲੀ ਆ ਜਿਹੜੀ ਇਹ। ਸਾਂਭੀ ਸੁੰਭੀ ਕਿਸੇ ਵੀਰ ਨੇ ਚੰਗੀ ਰੀਝ ਨਾ ਵਾ। ਤੇ ਆਪਾਂ ਵੀਰ ਜੀ ਕੀ ਰੱਖੀਏ ਫਿਰ ਇਹਦਾ ਮੁੱਲ?
ਵੀਰ ਜੀ। ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰੀਏ, ਹਾਂ ਨਾ ਇੱਕ ਵੀਹ ਦੀ ਦੇਣੀ ਹੈ।
ਅੱਛਾ, ਇੱਕ ਵੀਹ ਦੀ ਦੇਣੀ ਆ।
ਹਾਂਜੀ, ਇੱਕ ਵੀਹ ਦੀ ਦੇਣੀ।
ਬਾਕੀ ਪੂਰੀ ਭਾਰੀ ਮੱਝ ਆ ਜਿਹੜੀ, ਚੰਗੇ ਕੱਦ ਕਾਠ ਦੀ ਆ ਤੇ ਚੰਗੇ ਪਿੱਠ ਪੁੜੇ ਦੀ ਆ। ਕੋਈ ਵੀਰ ਇੱਥੇ ਆ ਕੇ ਆਪਣੀ ਪਸੰਦ ਕਰਕੇ ਖੜੇ। ਬਾਕੀ ਮਾਨਤਾਨ ਦੇ ਵਿੱਚੋਂ ਕਰੋਗੇ ਥੋੜਾ।
ਮਾਨ ਤਾਨ ਹੋ ਜਾਊਗਾ ਜੀ।
ਠੀਕ ਹੈ ਜੀ।
ਮਾਨ ਤਾਨ।
ਤੇ ਹੁਣ ਜਿਹੜੀ ਇੱਕ ਮੱਝ ਤੁਹਾਨੂੰ ਆਪਾਂ ਦਿਖਾਉਣੀ ਆ ਦੂਸਰੇ ਨੰਬਰ ਤੇ। ਕਿੰਨਵਾਂ ਸੂਆ ਸੂਈ ਜੇ ਵੀਰ ਜੀ?
ਸੂਆ ਵੀਰ ਜੀ ਇਹ ਦੂਜਾ ਜੋ।
ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਅੱਜ ਦਸ ਪੰਦਰਾਂ ਦਿਨ ਹੋ ਗਏ।
ਤੇ ਬੱਚਾ ਕੀ ਇਹਦੇ ਮਗਰ?
ਕੱਟਾ ਜਾਣਾ।
ਅੱਛਾ, ਇਹਦੇ ਮਗਰ ਕੱਟਾ ਆ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਦੁੱਧ ਸਹੀ ਤੁਸੀਂ ਤੇਰਾਂ ਹੋਊਗਾ, ਬਾਰਾਂ ਲਾ ਕੇ ਐਨ ਲੀਟਰ ਵਾਲਾ ਮਿੰਤੀ ਵਾਲਾ ਹੋਊਗਾ।
ਅੱਛਾ, ਬਾਰਾਂ ਲੀਟਰ ਪੱਕਾ ਦੁੱਧ ਹੈਗਾ ਜਿਹੜਾ ਇਹਦੇ ਕੋਲ।
ਹਾਂਜੀ ਹਾਂਜੀ, ਪੱਕਾ ਹੋਊਗਾ ਜੀ।
ਲਿਆ ਥਾਣੇ ਦੇ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਲਿਆ ਤੋਰ ਦੋ ਵੀਰ ਜੀ ਇਹਨਾਂ ਵੀ ਇੱਕ ਵਾਰੀ। ਦੁੱਧ ਜਿਹੜਾ ਵਾ ਬਾਰਾਂ ਲੀਟਰ ਇਹਦੇ ਕੋਲ ਵੀ ਪੱਕਾ ਤਿਆਰ ਦੱਸਦੇ ਆ।
ਹਾਂਜੀ
ਬਾਕੀ ਚੰਗੇ ਪਿੱਠ ਪੁੜੇ ਦੀ ਆ ਇਹ ਵੀ। ਮੱਝਾਂ ਤਿੰਨੇ ਹੀ ਭਾਰੀਆਂ ਵਾ ਜਿਹੜੀਆਂ। ਕੋਈ ਵੀਰ ਆਪਣਾ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਲੈ ਜੇ। ਤੇ ਕੀ ਵੀਰ ਜੀ ਰੱਖੀਏ ਫਿਰ ਇਹਦਾ ਮੁੱਲ ਆਪਾਂ?
ਵੀਰ ਜੀ, ਹਾਂ ਨਾ ਇੱਕ ਦਸ ਦੀ ਹੋਊਗੀ।
ਅੱਛਾ, ਇਹ ਵੀ ਇੱਕ ਦਸ ਦੀ ਦੇ ਦੋਗੇ।
ਹਾਂਜੀ,
ਚਲੋ ਮੌਕੇ ਮੌਕੇ ਤੇ ਮਾਨਤਾਨ ਕਰ ਦੋਗੇ।
ਮਾਨ ਤਾਨ ਹੋ ਜਾਊਗਾ।
ਤੇ ਹੁਣ ਆ ਵੀ ਸੂਈ ਸਵਾਈ ਆ। ਇਹ ਵੀ ਮੱਝ ਪੂਰੀ ਭਾਰੀ ਆ ਜਿਹੜੀ। ਇਹਦਾ ਕਿੰਨਵਾਂ ਸੂਆ ਜੇ ਵੀਰ ਜੀ?
ਸੂਆ ਇਹਦਾ ਤੀਜਾ ਹੋਊਗਾ ਜੀ।
ਇਹਦਾ ਤੀਜਾ ਹੈ।
ਹਾਂਜੀ, ਇਹ ਵਕਤ ਤੇਰਾਂ ਕਿਲੋ ਹੋਊਗਾ ਜੀ।
ਇਹਦੇ ਕੋਲ ਕਿੰਨਾ ਜੀ ਦੁੱਧ ਤਿਆਰ? ਤੇਰਾਂ ਲੀਟਰ ਹੈਗਾ ਇਹਦੇ ਕੋਲ।
ਹਾਂਜੀ,
ਤੇ ਕਿੰਨਾ ਚਿਰ ਹੋ ਗਿਆ ਇਹਨੇ ਸੂਈ ਨੂੰ?
ਸੂਈ ਨੂੰ ਅੱਜ ਇਹਨੂੰ ਵੀਹ ਦਿਨ ਹੋ ਗਏ ਹੋਣਗੇ।
ਵੀਹ ਦਿਨ ਹੋ ਗਏ। ਬੱਚਾ ਕੀ ਇਹਦੇ ਮਗਰ?
ਕੱਟੀ ਜਿਹਦੇ
ਲਿਆ ਫਿਰ ਤੋਰ ਦਈਏ।
ਆਹ ਕੱਟੀ ਜਿਹੜੀ ਇਹਦੇ ਮਗਰ, ਇਹਦੇ ਕੋਲ ਵੀ ਦੁੱਧ ਜਿਹੜਾ ਵਾ ਤੇਰਾਂ ਲੀਟਰ ਤਿਆਰ ਦੱਸਦੇ ਆ। ਚਿਹਰਾ ਇਹਦਾ ਵੀ ਦੇਖ ਸਕਦੇ ਜੀ। ਬਾਕੀ ਕੱਦ ਕਾਠ ਦੀ ਚੰਗੀ ਹੈ ਵੀ ਤੇ ਬੋਡੀ weight ਦੀ ਵੀ ਚੰਗੀ, ਭਾਰੇ ਪੱਲੇ ਦੀ ਗਾਂ ਮੱਝ ਆ ਜਿਹੜੀ। ਤੇ ਉਹ ਕੱਟੀ ਆ ਜਿਹੜੀ ਇਹਦੀ। ਤੇ ਆਹ ਥਣ ਵੀ ਦੇਖ ਸਕਦੇ ਜਿਹਦੇ ਲਾਗੇ ਤੋਂ। ਦੱਸੀਏ ਫਿਰ ਜੀ ਫਿਰ ਇਹਦਾ ਮੁੱਲ ਆਪਾਂ
ਵੀਰ ਜੀ, ਇਹ ਹਾਂ ਨਾ ਸਵਾ ਦੀ ਹੋ ਜੂਗੀ।
ਇੱਕ ਪੰਜੀ ਦੀ ਦੇ ਦੋਗੇ?
ਹਾਂਜੀ, ਇੱਕ ਪੰਜੀ ਦੀ।
ਚਲੋ ਬਾਕੀ ਮੌਕੇ ਤੇ ਮਾਨਤਾ ਕਰ ਦੋਗੇ।
ਹਾਂਜੀ, ਮੌਕੇ ਤੇ ਮਾਨਦਾਨ ਹੋ ਜੂ।
ਤੇ ਦੁੱਧ ਜਿਹੜਾ ਵਾ ਦੋ ਟਾਈਮ ਚਵਾ ਕੇ ਦੋਗੇ ਮੌਕੇ ਤੇ?
ਹਾਂਜੀ, ਦੋ ਦੀ ਤਿੰਨ ਟਾਈਮ ਚੋਣ।
ਅੱਛਾ, ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਹੋਰ ਕੁਝ ਕਹਿਣਾ ਤੇ ਨਹੀਂ ਵੀਰ ਜੀ ਫਿਰ?
ਨਹੀਂ, ਹੋਰ ਬਸ।
ਠੀਕ ਹੈ ਵੀਰ ਜੀ।
ਹਾਂਜੀ।
ਪਸ਼ੂ ਜਿਹੜੇ ਟੋਟਲ ਵੀਰ ਜੀ ਉਹਨਾਂ ਨੇ ਪੰਜ ਵਿਕਾਊ ਕੀਤੇ ਆ। ਇੱਥੇ ਆਓ ਆਪਣੀ ਮਰਜ਼ੀ ਨਾਲ, ਆਪਣੀ ਤਸੱਲੀ ਕਰਕੇ, ਆਪਣੀ ਸਮਝ ਨਾਲ ਵੇਖ ਚਾਖ ਕੇ ਖੜੋ। ਵੀਡੀਓ ਤੇ ਕੋਈ ਵੀ ਪਸ਼ੂ ਜੇ ਨਫਾ ਵੀ ਸਾਰਾ ਤੁਹਾਡਾ ਹੈ ਤੇ ਜੇ ਕੋਈ ਨੁਕਸਾਨ ਹੁੰਦਾ ਤੇ ਉਹਦਾ ਵੀ ਸਾਰਾ ਤੁਹਾਡਾ ਹੈ। ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।